ਬਾਜ਼ਾਰ ਕੰਦੇ ਤੋਂ ਲੈਣੀ ਜਾ। ਇੱਕ ਮਿੰਟ ਭਾਉਜੀ। ਆਖਣੇ ਤੋਂ ਲੈਣੀ ਦਾ ਬਾਬਾ। ਜੇ ਜੀ ਜਰੀ ਮੋੜ ਤੇ ਈ ਆਣਾ ਉਦੋਂ ਪੂਰੀ ਲਿਖੀ ਜਿਹੜੀ ਉਹ ਤੇ। ਉਹਦੇ ਪੈਰਾ ਜਿ ਤਰ੍ਹਾਂ ਲਾਤੀ ਕਰਦਾ ਹੈ। ਚੁੱਪ ਕਰ ਜੇ ਨਹੀਂ ਕੁਝ ਨਹੀਂ ਹੁੰਦਾ। ਹਾਂ ਬਹਿ ਜਾ। ਬਹਿ ਜਾ। ਨਹੀਂ ਸੱਚੀ ਕੀ ਕੀ ਜਿਮਾਫ ਕਰਦਾ। ਬਹਿ ਜਾ ਅੱਜ ਥੱਲੇ ਬਹਿ ਜਾ। ਇਹ ਤਾਂ ਨਹੀਂ ਕਹਿੰਦਾ ਲੱਤ ਮਾਰ। ਨੇ ਲੋਕ ਆਪ ਕੋਈ ਨਹੀਂ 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 ਚਾਚੇ ਲੋਕ ਜਾ ਨਹੀਂ ਮਾਂ ਨਹੀਂ ਮਾਂ ਕਿਧਰ ਤੈਨੂੰ ਪਹਿਰੇ ਹੁੰਦੇ ਬਈ

ਜੋ ਜਵਾਨ ਨਜ਼ਰਾਂ ਨਾਲ ਨੱਕ ਪੰਨ ਕਰ ਮੇਰਾ ਕਾਤਾ ਨਹੀਂ ਮੈਂ ਹੀ ਪੰਨ ਦੇ ਚਾਚੇ ਰੁਕ ਜਾ ਚਾਚੇ ਸ਼ਰਮਰੀਓ ਦੀ ਗੱਲ ਤੁਹਾਨੂੰ ਇਧਰ ਆ ਰੰਗਿਆ ਇਹਨਾਂ ਦੇ ਪੰਨ ਲਵਾ ਮੈਂ ਪੰਨ ਇਹ ਸ਼ਰਮਰੀਓ ਦਾ ਆ ਲਵਾ ਆ ਗਏ ਆ ਅਸ ਆ ਮੈਂ ਤੋ ਇਸ ਤੇ ਮੋੜ ਆ ਗਏ ਰਹਿਣੇ ਆ ਨਹੀਂ ਚਾਚੇ ਨੇ ਆਪਣਾ ਵਾਦਾ ਕੀਤਾ ਚਾਚੇ ਵਾਦਾ ਕੀਤਾ ਆ ਆਪਣਾ ਸੁਣਾ ਪਿਆ ਬਾਹਰ ਜਾਓ ਚਾਚਾ ਨੂੰ ਉਹਨੂੰ ਬੈਠਾਓ ਇੱਕ ਮਿੰਟ ਉਹਨੂੰ ਤਾਂ ਗੱਲ ਕਰ ਤੋ ਜਿਹਦੇ ਨਾਲ ਰਾਤੀ ਹੋਈ ਆ ਨਹੀਂ ਇੱਕ ਮਿੰਟ ਨਹੀਂ ਚਾਚੇ ਉਹਨੂੰ ਕਰਨ ਦੋ ਪਹਿਲਾਂ ਮੰਦੀਪ ਇੱਥੇ ਨਾਮ ਕਰਦਾ ਕੀ ਕੀ ਨਾ ਕੀ ਨਾ ਨਹੀਂ ਮਾਰਨਾ ਉਹਨੂੰ ਮੈਨੂੰ ਨਾ ਉਹ ਤਾਂ ਫਾਮੇ ਬਹੁਤ ਫੇਰ ਨਹੀਂ ਕਰੇਗਾ ਆ ਕਰ ਬਾਬੇ ਜਿਹੜੇ ਗੁਰੂ ਦੇ ਪਾਲੇ ਪਾਈ ਫਿਰਦੇ ਇਹਨਾਂ ਦੀ ਇੱਜ਼ਤ ਲੁੱਟੀ ਇਹ ਜਿਹੜੇ ਗੁਰੂ ਦੇ ਪਾਣੇ ਪਾਈ ਫਿਰਦੇ ਆ ਇਹ ਧੀਆਂ ਬੇਡਾਂ ਦੀ ਇੱਜ਼ਤਾਂ ਲੁੱਟਦੇ ਆ ਇਹਨਾਂ ਨੂੰ ਫੌਨਸੀ ਦੀ ਸਜ਼ਾ ਦਿੱਤੀ ਜਾਣੀ ਇਹਦੀ ਮੈਨੂੰ ਇਨਸਾਫ ਚਾਹੀਦਾ ਮੇਰ ਨਾਲ ਥੱਕਾ ਹੋਇਆ ਬਹੁਤ ਜ਼ਿਆਦਾ ਇਹ ਕੌਣ ਹੈ ਕਿਥੋਂ ਦਾ ਬਾਬਾ ਐਸੀ ਤੋਂ ਕੀ ਨਾਂ ਕੀ ਬਾਬਾ ਕੌਮਦ ਸਿੰਘ ਕੰਤਾ ਬਾਬਾ ਤੇ ਤੁਹਾਨੂੰ ਕਿਦਾਂ ਮਤਲਬ ਕਿਦਾਂ ਗਿਆ ਤੁਸੀਂ ਇਨਾਂ ਕੋਲ ਸਾਈ ਪੁੱਤਰ ਦੀ ਦਾਦਾ ਕਰਕੇ ਗਿਆ ਕਿ ਤੁਹਾਨੂੰ ਪੁੱਤਰ ਮਿਲੂਗਾ ਪੰਜ ਦਿਨਾਂ ਅਗਰ ਉਹਨੇ ਤੁਹਾਨੂੰ ਸਾਨੂੰ ਗੋਲੀਆਂ ਦਿੱਤੀਆਂ ਗਈਆਂ ਗੋਲੀਆਂ ਦੇ ਕੇ ਸਾਨੂੰ ਰਾਤ ਸਵਾਦਦਾ ਮੇਰੇ ਘਰ ਵਾਲੇ ਨੂੰ ਮੈਨੂੰ ਮੋਟਰ ਤੇ ਲੈ ਗਏ ਕੁੜੀ ਮੇਰੀ ਨੂੰ ਅੰਦਰ ਵਾੜਤਾ ਮੈਨੂੰ ਉੱਥੇ ਘੜ ਕੇ ਮੇਰੀ ਇੱਜ਼ਤ ਲੁੱਟੀ ਗਈ ਮੈਂ ਆਪਣੀ ਆਪਣੀ ਜਾਣੂ ਜਾ ਕੇ ਵਾਪਸ ਆਈ ਆਪਣੇ ਘਰੇ ਮੈਨੂੰ ਇਨਸਾਫ ਚਾਹੀਦਾ ਹੈ ਇਹਨੂੰ ਹੰਸ ਦੀ ਸਜ਼ਾ ਦਿੱਤੀ ਜਾਵੇ ਇਹਨੂੰ ਹੰਸ ਦੀ ਸਜ਼ਾ ਦਿੱਤੀ ਜਾਵੇ ਕਿੰਨੇ ਕਿੰਨੇ ਜਣੇ ਸੀ ਕਰਨਾਲ ਦੋ ਮੁੰਡੇ ਹੋਰ ਵਾਪਸ ਆਏ ਹੋਤੇ ਮੋਟਰਸਾਈਕਲ ਤੇ ਇਹ ਦੋ ਮੁੰਡੇ ਹੂੰ ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ ਮੈਨੂੰ ਕੁਝ ਨਹੀਂ ਸਮਝ ਲੱਗੀ ਮੈਂ 20 ਘੰਟੇ ਬਾਅਦ ਜਦੋਂ ਮੈਨੂੰ ਜਾਗਾਈ ਮੈਂ ਆਪਣੀ ਹੋਸ਼ ਛਾਈ ਮੈਂ ਆਪੇ ਵੱਜ ਕੇ ਆਈ ਮੈਂ ਹੱਥ ਚੋਰੇਗੀ ਬਾਬਾ ਜੀ ਮੈਂ ਨਹੀਂ ਇਦਾਂ ਦੀ ਮੈਨੂੰ ਮੇਰੇ ਘਰ ਬਚਾ ਲਓ ਮੈਂ ਨਹੀਂ ਇਦਾਂ ਦੀ ਤੇ ਬਾਬੇ ਨੂੰ ਕੀ ਕਿਹਾ ਕਰਦੇ ਹੈ ਬਾਬਾ ਕਹਿੰਦਾ ਮੈਂ ਪੈਰ ਫੱਗਾ ਰੇ ਫੱਗ ਪੈਰਾਂ ਦੇ ਰੱਖ ਕੇ ਆਉਣਾ ਮੈਂ ਮਾਫੀ ਮੰਗ ਲੈਣਾ ਮੈਨੂੰ ਮਾਫੀ ਦੇਣੀ ਲੋੜ ਇਹਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ ਇਹਨੂੰ ਲੈ ਗਏ ਕਿੱਥੇ ਗਏ ਬਾਬਾ ਮੋਟਰ ਆਪਣੀ ਤੇ ਲੈ ਕੇ ਗਿਆ ਹੈ ਕਹਿੰਦਾ ਉੱਥੇ ਸੁਨਾਨ ਕਰਵਾਉਣੇ ਜੇ ਕਰੇ ਕਰਵਾਇਆ ਤੇ ਕਿਸੇ ਨੂੰ ਪੂਰ ਚੰਬਰ ਜਾਣਗੇ ਹੂੰ ਤੇ ਉੱਥੇ ਜਾ ਕੇ ਗਲਤ ਕੰਮ ਕੀਤਾ ਉਹ ਤੁਸੀਂ ਆ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ ਇਤਬੰਦੀ ਦਰਖਾਸਤ ਦਿੱਤੀ ਹੋਈ ਹਾਂਜੀ ਦਿੱਤੀ ਹੈ ਤੇ ਕੋਈ ਕਾਰਵਾਈ ਹੋਈ ਹੁਣ ਤੱਕ ਹਾਂਜੀ ਕਾਰਵਾਈ ਅਜੇ ਤੱਕ ਤੇ ਕੋਈ ਨਹੀਂ ਹੋਈ ਸ਼ਾਮ ਤੱਕ ਸ਼ਾਇਦ ਹੋ ਜੇ ਹੂੰ ਤੇ ਜਦੋਂ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ ਉਹਨਾਂ ਕੀ ਕਹਿਣਾ ਚਾਹੁੰਦੇ ਨੇ ਇਹਨਾਂ ਨੇ ਹੈ ਕਿ ਫਾਂਸੀ ਦੀ سزا ਦਿੱਤੀ ਜਾਵੇ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਬੱਤਰੀ ਦੀ ਗੱਲ ਆ ਤੇ ਇਹ 6 ਤਰੀਕ ਮੰਗਲਵਾਰ ਦੀ ਗੱਲ ਆ ਸਾਨੂੰ 8-9 ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ ਇਹ ਟਾਲਾ ਹੋਣਾ ਰਾਤ ਨੂੰ ਇਸ਼ਨਾਨ ਕਰਵਾਉਣਾ ਮੈਨੂੰ ਪਤਾ ਨਹੀਂ 10 ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ 12 ਦੇ ਕਰੀਬ ਮੈਂ ਘਰ ਆਈ 12:30 ਦੇ ਕਰੀਬ ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆ ਕੁਝ ਹੋਇਆ ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ ਉਹ ਮੈਨੂੰ ਆ ਕੇ ਲੈ ਗਈ ਉਥੋਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੇਰਾ ਮੂੰਹ ਵਿੰਗਾ ਹੋ ਗਿਆ ਮੈਨੂੰ ਟੈਗ ਆ ਗਿਆ ਜਰੂਨ ਹਸਪੀਟਲ ਦਾਖਲ ਕਰਵਾਤਾ ਨਸ਼ੀ ਨਸ਼ੇਲੀ ਦਵਾਈ ਦਿੱਤੀ ਉਹਦੇ ਨਾਲ ਹੀ ਨਸ਼ੇਲੀ ਦਵਾਈ ਦਿੱਤੀ ਗਈ ਉਹਦੇ ਨਾਲ ਹੀ ਟੈਗ ਹਾਂਜੀ ਉਹਦੇ ਨਾਲ ਟੈਗ ਆ ਬੀਤੇ ਮਹੀਨੋਂ ਹਾਲ ਸਾਨੂੰ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਆ ਰਿਹਾ ਕੋਈ ਸੀ ਜਿਹਦੇ ਵਿੱਚ ਤਰੰਤ ਤਰੰਤੀ ਲੇਡੀ ਸੀ ਜੋ ਕਿ ਆਪਣੇ ਪਤੀ ਨਾਲ ਪਿੰਡ ਸੀਤੂ ਮੈਂ ਚੁਕੀਆਂ ਜੋ ਕਿ ਖਾਣਾ ਸਦਰ ਪੱਟੀ ਵਿੱਚ ਰਹਿੰਦਾ ਹੈ ਉਹਦੇ ਦੇ ਇੱਕ ਪਪਾ ਕੋਰਾਂਤ ਸਿੰਘ ਜੀ ਵਰਤਾਰਾ ਸੀ ਉਹ ਬਿਸਮਿਲ ਕੀ ਉਸ ਨੂੰ ਚਾਹਸੇ ਵਿੱਚ ਲੈ ਕੇ ਕੀ ਉਸ ਨੂੰ ਉਹ ਪੁੱਤਰ ਦੀ ਦਾਤ ਬਖਸ਼ੂ ਫਰਨਾ ਇਸ ਦਾ ਸੂਚਨਾ ਕਰਕੇ ਉਸ ਨੂੰ ਉਸਨਾਂ ਨੂੰ ਜਬੜਸਨਾ ਕੀਤਾ ਜੋ ਇਹ ਵੀਡੀਓ ਸੜਕੇਾਂ 'ਚ ਆਉਂਦੇ ਅਸੀਂ ਤੁਰੰਤ ਦਈਆਂ ਜੋ ਕਾਨੂੰਨ ਕਾਨੂੰਨ ਦੀ ਗੈਰ ਹੁਣੀ ਸੀ ਉਹਨਾਂ ਨਾਲ ਸੰਪਰਕ ਕਰਕੇ ਐਫ ਆਈ ਆਰ ਵਾਲੀ ਕੰਨਾਸ ਕਰ ਦਿੱਤੀ जो बाबा कुवंत सिंह रायन अरैसट कर ली साइड टीम जी गई हुई है जल्दी अच्छ एक या दो दिन के बीच अरैसट करके पेश लगाओ